ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਬਾਂਹ ਦੀ ਕਾਟ ਪਾਉਣੀ ਦੱਸਾਂਗੇ ਵੀ ਬਾਂਹ ਦੀ ਕਾਟ ਆਪਾਂ ਕਿਵੇਂ ਪਾਉਣੀ ਹੈਗੀ। ਦੇਖੋ, ਕੱਲ ਪਰਸੋਂ ਆਪਾਂ ਵੀਡੀਓ ਪਾਈ ਸੀ ਬਾਂਹ ਦੀ ਸਿਲਾਈ ਲਗਾਉਣ ਦੀ, ਠੀਕ ਆ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਬਾਂਹ ਦੀ ਕਟਿੰਗ ਕਿੱਦਾਂ ਕਰਨੀ ਆ। ਦੇਖੋ, ਆਪਣੀ ਸਾਰੀ ਕੁੜਤੀ ਦੀ ਕਟਿੰਗ ਹੋਈ ਹੋਈ ਹੈਗੀ। ਬਾਂਹ ਦੀ ਕਟਿੰਗ ਕਰਨ ਦੇ ਲਈ ਆਪਾਂ ਨੂੰ ਬਾਂਹ ਦਾ ਮੋਢਾ ਨਾਪਣਾ ਬਹੁਤ ਜ਼ਰੂਰੀ ਆ। ਦੇਖੋ, ਇੰਨਾ ਹਿੱਸਾ ਸਿਲਾਈ 'ਚ ਆ ਜਾਂਦਾ। ਆਪਾਂ ਇੱਥੇ ਫਰੰਟ ਵਾਲਾ ਮੋਢਾ ਇਹਦੀ ਕਾਟ ਪਾਈ ਹੋਈ ਹੈਗੀ। ਆਪਾਂ ਇੰਚੀ ਟੇਪ ਇੱਥੇ ਰੱਖਣਾਗਾ, ਇੱਕ ਉਂਗਲ ਦੇ ਨਾਲ ਇੰਚੀ ਟੇਪ ਦੱਬਣਾ ਇਸ ਤਰ੍ਹਾਂ, ਦੂਸਰੀ ਉਂਗਲ ਦੇ ਹੱਥ ਨਾਲ ਆਪਾਂ ਇੰਚੀ ਟੇਪ ਘੁਮਾਉਣਾ। ਇੰਚੀ ਟੇਪ ਨੂੰ ਬਿਲਕੁਲ ਖਿੱਚਣਾ ਨਹੀਂ ਤੇ ਨਾ ਹੀ ਹਿੱਲਣ ਦੇਣਾ। ਦੇਖੋ ਜੀ, ਸਵਾ ਨੌ ਇੰਚ ਆਪਣਾ ਜਿਹੜਾ ਮੋਢਾ ਹੈਗਾ ਉਹ ਤਿਆਰ ਹੈਗਾ, ਠੀਕ ਆ ਜੀ। ਆ ਲਓ, ਆਹ ਬਾਂਹ ਦਾ ਕੱਪੜਾ ਗਾ। ਆਪਾਂ ਸਾਢੇ ਨੌ ਦਾ ਹਿਸਾਬ ਲਾ ਲਓ, ਜਿਹੜੀ ਬਾਂਹ ਦੀ ਚੌੜਾਈ ਆ ਕੱਪੜੇ ਦੀ ਉਹ ਕਿੰਨੀ ਲੈਣੀ ਹੈਗੀ। ਦੇਖੋ, ਸਾਢੇ ਨੌ ਇੰਚ ਆ, ਗਿਆਰਾਂ ਇੰਚ ਬਹੁਤ ਆ, ਠੀਕ ਹੈ ਜੀ। ਆਪਣਾ ਦਸ ਦੇ ਨਾਲ ਵੀ ਸਰਜੂ, ਕਿਉਂਕਿ ਸਾਢੇ ਨੌ ਇੰਚ ਮੋਢਾ ਤਿਆਰ ਆ, ਅੱਧਾ ਇੰਚ ਆਪਾਂ ਘਟਾਉਣਾਗਾ। ਇੰਨਾ ਕੁ ਹਿੱਸੇ ਨਾਲ ਵੀ ਆਪਾਂ ਐਕਸਟਰਾ ਕੱਪੜੇ ਦੀ ਕਟਿੰਗ ਹੀ ਕਰਨੀ ਹੁੰਦੀ ਹੈ। ਦੇਖੋ, ਜਿੰਨਾ ਤੁਹਾਡਾ ਮੋਢਾ ਤਿਆਰ ਆਗਾ, ਜਿਵੇਂ ਇਹ ਸਾਢੇ ਨੌ ਇੰਚ ਆਗਾ, ਠੀਕ ਹੈ ਜੀ, ਉਹ ਤੋਂ ਆਪਾਂ ਦੋ ਇੰਚ ਐਕਸਟਰਾ ਲੈਣਾਗਾ। ਆਪਾਂ ਗਿਆਰਾਂ ਇੰਚ ਲਿਆਗਾ। ਆ ਦੇਖੋ, ਇਹ ਡਬਲ ਤਹਿ ਚ ਕੱਪੜਾ ਗਾ, ਠੀਕ ਹੈ ਜੀ, ਡਬਲ ਤਹਿ ਚ ਆਪਣਾ ਕੱਪੜਾ ਗਾ। ਤੇ ਦੂਸਰੀ ਗੱਲ, ਆਪਾਂ ਕੱਪੜਾ ਰੱਖਣਾ ਕਿੱਦਾਂ ਗਾ। ਆ ਦੇਖੋ, ਆ ਆਪਣਾ ਕੱਪੜਾ ਗਾ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਬਾਂਹ ਦੀ ਚੌੜਾਈ ਲੈਣੀ ਦੱਸਤੀ ਵੀ ਕਿੱਦਾਂ ਲੈਣੀ ਆ। ਹੁਣ ਆਪਾਂ ਕੱਪੜਾ ਰੱਖਣਾ ਕਿੱਦਾਂ। ਪਲੇਨ ਕੱਪੜਾ, ਵਰਕ ਵਾਲਾ ਸੂਟ ਆ, ਚਾਹੇ ਪ੍ਰਿੰਟਡ ਸੂਟ ਆ, ਹਰੇਕ ਦੇ ਕੱਪੜੇ ਦਾ ਨਾ ਕੰਨੀ ਤੋਂ ਸਿੱਧੇ ਪੁੱਠੇ ਦਾ ਪਤਾ ਲੱਗ ਜਾਂਦਾ, ਪ੍ਰਿੰਟਡ ਦਾ ਪ੍ਰਿੰਟ ਤੋਂ ਪਤਾ ਲੱਗ ਜਾਂਦਾ ਗਾ। ਜਿਹੜਾ ਪ੍ਰਿੰਟ ਵਾਲਾ ਪਾਸਾ ਸਿੱਧਾ, ਇਹਨੂੰ ਆਪਾਂ ਦੇਖੋ ਜੀ ਇਸ ਤਰ੍ਹਾਂ ਆਪਸ ਦੇ ਵਿੱਚ ਜੋੜ ਕੇ ਰੱਖਣਾ। ਇਹਦੇ ਨਾਲ ਕੀ ਹੁੰਦਾ, ਜਿਹੜੀ ਆਪਾਂ ਫਰੰਟ ਵਾਲੀ ਕਾਟ ਪਾਉਣੇ ਆਂਗੇ, ਉਹ ਫਰੰਟ ਜਦੋਂ ਆਪਾਂ ਸਿਲਾਈ ਲਗਾਉਣੇ ਆ ਨਾ, ਉਹ ਫਰੰਟ ਵਾਲੇ ਪਾਸੇ ਹੀ ਆਉਂਦੀ ਆ। ਹੁਣ ਆਪਾਂ ਇਦਾਂ ਡਬਲ ਤੈਅ ਕਰ ਲਓ, ਇਹ ਚਾਰ ਤਹਿਾਂ ਹੋ ਗਈਆਂ ਆਪਣੀਆਂ, ਦੋਵੇਂ ਬਾਹਾਂ ਇਕੱਠੀਆਂ। ਚੌੜਾਈ ਆਪਾਂ ਤੁਹਾਨੂੰ ਪਹਿਲਾਂ ਦੱਸਤੀ ਵੀ ਕਿੱਦਾਂ ਲੈਣੀ ਹੈਗੀ, ਹੁਣ ਆਪਾਂ ਤੁਹਾਨੂੰ ਲੰਬਾਈ ਦੱਸ ਦਿਆਂਗੇ। ਆ ਲਓ ਜੀ, ਦੇਖੋ ਇਹਨਾਂ ਦੀ ਜਿਹੜੀ ਬਾਂਹ ਗੀ ਉਹ ਸੋਲਾਂ ਇੰਚ ਤਿਆਰ ਆ ਗਈ, ਸੋਲਾਂ ਇੰਚ ਬਾਂਹ ਤਿਆਰ ਆ। ਇੱਕ ਦੇਖੋ, ਸੋਲਾਂ ਇੰਚ ਆਪਣੀ ਬਾਂਹ ਤਿਆਰ ਆ, ਇੱਕ ਇੰਚ ਆਊਗਾ ਆਪਣਾ, ਅੱਧਾ ਇੰਚ ਉੱਪਰ ਕਾਟ 'ਚ, ਅੱਧਾ ਇੰਚ ਉੱਪਰ ਸਿਲਾਈ 'ਚ, ਸਤਾਰਾਂ ਇੰਚ ਤਾਂ ਕਾਟ ਤੇ ਸਿਲਾਈ ਵਾਸਤੇ ਹੋ ਗਿਆ। ਜਿਹੜਾ ਦੋ ਇੰਚ ਕੱਪੜਾ ਰਹਿ ਗਿਆ ਇਹ ਜਿਹੜੀ ਆਪਾਂ ਮੂਹਰੀ ਫੋਲਡ ਕਰਦੇ ਹੁੰਨੇ ਆ ਉਹਦੇ ਵਾਸਤੇ। ਜੇ ਤੁਸੀਂ ਉਹ ਲਾਉਣੀ ਹੈਗੀ, ਪਾਈਪਿੰਗ ਲਗਾਉਣੀ ਆ ਜਾਂ ਲੈਸ ਲਗਾਉਣੀ ਆ ਤਾਂ ਵੀ ਵਧੀਆ ਸਰ ਜੂਗਾ, ਜੇ ਨਹੀਂ ਲਗਾਉਣੀ ਤਾਂ ਵੀ ਫੋਲਡਿੰਗ 'ਚ ਆਪਾਂ ਨੂੰ ਉੱਨੀ ਇੰਚ ਲੈਣਾ ਆਪਾਂ, ਠੀਕ ਆ ਜੀ, ਤਿੰਨ ਇੰਚ ਵਧਾ ਕੇ। ਹੁਣ ਦੇਖੋ, ਆਪਣਾ ਮੋਢਾ ਸੀਗਾ ਸਵਾ ਨੌ ਇੰਚ, ਠੀਕ ਹੈ ਜੀ, ਸਵਾ ਨੌ ਇੰਚ ਆਪਾਂ ਸਾਢੇ ਨੌ ਦੇ ਅਕੋਰਡਿੰਗ ਕਰਾਂਗੇ। ਦੇਖੋ, ਸਾਢੇ ਨੌ ਇੰਚ ਆਪਣਾ ਮੋਢਾ ਸੀ, ਆਪਾਂ ਅੱਧਾ ਇੰਚ ਘਟਾ ਲੈਣਾ, ਨੌ ਇੰਚ।
ਆ ਲਓ ਜੀ, ਹੁਣ ਆਪਾਂ ਨੀਚੇ ਨੂੰ ਡਾਊਨ ਕਰਨਾ। ਇਹ ਹਰ ਇੱਕ ਸਾਈਜ਼ ਦੇ ਵਿੱਚ, ਇੱਕ ਬੱਚਿਆਂ ਦੇ ਸੂਟ ਨੂੰ ਛੱਡ ਕੇ ਤਿੰਨ ਇੰਚ ਡਾਊਨ ਕਰਨਾ ਹੀ ਕਰਨਾ ਆਪਾਂ, ਠੀਕ ਹੈ ਜੀ। ਤਿੰਨ ਇੰਚ ਡਾਊਨ ਤੇ ਉੱਪਰ ਆਪਾਂ ਨਿਸ਼ਾਨ ਲਾਉਣਾ ਇੱਥੇ ਸਿਰੇ ਤੋਂ ਢਾਈ ਇੰਚ ਤੇ। ਆ ਲਓ ਜੀ, ਢਾਈ ਇੰਚ ਤੇ। ਹੁਣ ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ। ਆਹ ਜਿਹੜਾ ਸਿੱਧੀ ਲਾਈਨ ਖਿੱਚਤੀ ਮੈਂ, ਇਹ ਐਕਸਟਰਾ ਮਾਰਜਨ ਦਾ ਕੱਪੜਾ ਗਾ। ਇਹਨੂੰ ਆਪਾਂ ਦੇਖੋ ਜੀ ਇਸ ਤਰ੍ਹਾਂ ਇਹਦੀ ਲਾਈਨ ਬਣਾ ਲੈਣੀ ਹੈ। ਆ ਲਓ ਜੀ, ਇਹ ਬਣ ਗਈ ਲਾਈਨ। ਇਹ ਲਾਈਨ ਬਣਾਉਣ ਤੋਂ ਬਾਅਦ ਆਪਾਂ ਇੱਥੇ ਇੰਚੀ ਟੇਪ ਰੱਖਣਾ। ਇੱਥੇ ਤੱਕ ਦੇਖੋ ਸੱਤ ਇੰਚ ਆਉਂਦਾ ਨਾ, ਆਪਾਂ ਇਦੋਂ ਅੱਗੇ ਨਹੀਂ ਨਾਪਣਾ, ਇਹਦਾ ਆਪਾਂ ਹਾਫ ਕਰ ਲੈਣਾ। ਆ ਲਓ ਜੀ, ਹਾਫ ਕਰ ਲਿਆ। ਆਪਾਂ ਨਾ ਜਿਹੜੀ ਫਰੰਟ ਵਾਲੀ ਕਾਟ ਪਾਈ ਸੀਗੀ ਆਪਣੀ ਮੋਢੇ ਦੇ ਵਿੱਚ ਕਮੀਜ਼ 'ਚ, ਆਹ ਦੇਖੋ ਇਹ ਉਹ ਕੱਪੜਾ ਗਾ ਲਿਆ ਹੋਇਆ। ਇਹ ਆਪਾਂ ਦੇਖੋ ਜੀ ਇੱਕ ਇੰਚ ਦੀ ਪਾਈ ਸੀ। ਕਈ ਮੇਰੀਆਂ ਭੈਣਾਂ ਪੌਣੇ ਇੱਕ ਇੰਚ ਦੀ ਵੀ ਪਾਉਂਦੀਆਂ ਨੇ, ਸਵਾ ਇੱਕ ਦੀ ਵੀ ਪਾਉਂਦੀਆਂ ਨੇ, ਇੱਕ ਦੀ ਵੀ ਪਾਉਂਦੀਆਂ ਨੇ। ਸਾਰੀਆਂ ਕਾਟਾਂ ਸਹੀ ਹੁੰਦੀਆਂ ਨੇ, ਬਸ ਆਪੋ ਆਪਣਾ ਹਿਸਾਬ ਹੁੰਦਾ। ਦੇਖੋ ਮੈਂ ਪਾਉਣੀ ਆ ਇੱਕ ਇੰਚ ਦੀ। ਇਹ ਕਾਟ ਆਪਾਂ ਬਾਂਹ ਦੇ ਵਿੱਚ ਵੀ ਜਿੰਨੀ ਤੁਸੀਂ ਮੋਢੇ 'ਚ ਪਾਈ ਆ ਉਨੀ ਹੀ ਆਪਾਂ ਬਾਂਹ 'ਚ ਪਾਉਣੀ ਆ। ਇੱਕ ਇੰਚ ਦੀ, ਅੱਧਾ ਇੰਚ ਦੇਖੋ ਇੱਧਰ, ਅੱਧਾ ਇੰਚ ਇੱਧਰ, ਇੱਕ ਇੰਚ ਹੋ ਗਿਆ। ਹੁਣ ਆਪਾਂ ਪਾਉਣੀ ਆ ਜੀ ਇਹਦੀ ਗਲਾਈ। ਚਾਹੇ ਤਾਂ ਤੁਸੀਂ ਉੱਪਰੋਂ ਸ਼ੁਰੂ ਕਰ ਲਓ, ਚਾਹੇ ਨੀਚੇ ਤੋਂ। ਇਹ ਇੱਥੋਂ ਨਾ ਥੋੜਾ ਜਿਹਾ ਸਿੱਧਾ ਹੀ ਲੈ ਕੇ ਜਾਣਾ, ਇੱਥੋਂ ਜ਼ਿਆਦਾ ਐਦਾਂ ਟੇਢਾ ਜ਼ਿਆਦਾ ਗਲਾਈ ਨਹੀਂ ਪਾਉਣੀ, ਫਿਰ ਸਿਲਾਈ ਲਾਉਣ ਟਾਈਮ ਪ੍ਰੋਬਲਮ ਆਉਂਦੀ ਆ। ਦੇਖੋ ਗਲਾਈ ਇਹ ਸਿਰੇ ਤੱਕ ਪਾਉਣੀ ਆ, ਨਿਸ਼ਾਨੀ ਸਿਰਫ ਇੱਕ ਆਪਣਾ ਹਿਸਾਬ ਜਿਹਾ ਹੁੰਦਾ ਵੀ ਐਦਾਂ ਗਲਾਈ ਪੈ ਜਾਣੀ ਆ। ਆ ਲਓ ਜੀ, ਐਦਾਂ ਹੀ ਜੀ ਫਰੰਟ ਵਾਲੀ। ਆ ਲਓ ਜੀ, ਆ ਪੈ ਗਈ ਇੱਕ ਨਾ ਪੱਤੇ ਦੀ ਸ਼ੇਪ ਤਿਆਰ ਹੋ ਜਾਂਦੀ ਹੈਗੀ। ਹੁਣ ਦੇਖੋ ਇਹਨਾਂ ਦੀ ਮੂਹਰੀ ਹੈਗੀ ਆ ਛੇ ਇੰਚ, ਦੋ ਇੰਚ ਆਪਾਂ ਐਕਸਟਰਾ। ਚਾਹੇ ਤੁਸੀਂ ਐਕਸਟਰਾ ਕੱਪੜੇ ਦੀ ਕਟਿੰਗ ਬਾਅਦ ਵਿੱਚ ਕਰ ਦਿਓ, ਚਾਹੇ ਤੁਸੀਂ ਪਹਿਲਾਂ ਕਰ ਲਓ। ਆ ਲਓ ਜੀ, ਆ ਹੋ ਗਈ ਆਪਣੀ ਬਾਂਹ ਦੀ ਕਟਿੰਗ। ਆ ਲਓ ਜੀ, ਆ ਪੈ ਗਈ ਆਪਣੀ ਬੈਕ ਵਾਲੀ ਕਾਟ। ਹੁਣ ਆਪਾਂ ਪਾਉਣੀ ਆ ਫਰੰਟ ਵਾਲੀ ਕਾਟ। ਦੋ ਪੱਲੇ ਛੱਡ ਤੇ ਪਿੱਛੇ, ਦੋ ਪੱਲੇ ਚੱਕ ਲਏ। ਜਦੋਂ ਇਸ ਤਰ੍ਹਾਂ ਨਾ ਆਹ ਵਾਲਾ ਪ੍ਰਿੰਟਡ ਪਾਸਾ ਆਪਸ ਦੇ ਵਿੱਚ ਜੁੜਿਆ ਹੁੰਦਾ ਤਾਂ ਹਮੇਸ਼ਾ ਜਿਹੜੀ ਇਹ ਕਾਟ ਆ ਗਈ, ਜਦੋਂ ਆਪਾਂ ਨਾ ਬਾਂਹ ਦੀ ਸਿਲਾਈ ਲਗਾਉਣੇ ਆ ਤਾਂ ਇਹ ਫਰੰਟ ਵਾਲੇ ਪਾਸੇ ਹੀ ਆਉਂਦੀ ਆ।
ਲਓ ਜੀ, ਆਹ ਹੋ ਗਈ ਆਪਣੀ ਬਾਂਹ ਦੀ ਕਟਿੰਗ। ਇਸ ਤਰ੍ਹਾਂ ਦੇਖੋ ਹੋ ਜਾਂਦੀ ਹੈਗੀ ਆਪਣੀ ਬਾਂਹ ਦੀ ਕਟਿੰਗ। ਦੇਖੋ ਜੀ, ਆਪਣੀ ਬਾਂਹ ਦੀ ਕਟਿੰਗ ਹੋ ਗਈ। ਦੇਖੋ ਨਾ, ਆ ਆਪਣੀ ਹੈਗੀ ਫਿਟਿੰਗ ਵਾਲੀ ਸਿਲਾਈ, ਸਾਈਡ ਸਿਲਾਈ, ਆ ਬਾਂਹ ਦੀ ਸਾਈਡ ਸਿਲਾਈ ਆ। ਆ ਦੇਖੋ, ਆਪਾਂ ਇੱਥੇ ਕੋਈ ਵੀ ਕੱਪੜਾ ਖਿੱਚਣਾ ਨਹੀਂ ਹੈਗਾ। ਆ ਇੰਨਾ ਹਿੱਸਾ ਆਪਣਾ ਆ ਜਾਣਾ ਸਿਲਾਈ 'ਚ, ਠੀਕ ਹੈ ਜੀ, ਸਿਲਾਈ 'ਚ ਆਉਣਾਗਾ। ਆ ਦੇਖੋ, ਆ ਬਿਲਕੁਲ ਪ੍ਰੋਪਰ ਬਰਾਬਰ ਆ ਰਿਹਾ ਹੈਗਾ। ਇਸ ਤਰ੍ਹਾਂ ਬਾਂਹ ਦੀ ਕਟਿੰਗ ਕਰਨ ਦੇ ਨਾਲ ਜਦੋਂ ਆਪਾਂ ਨਾ ਬਾਂਹ ਦੀ ਸਾਈਡ ਸਿਲਾਈ ਲਗਾਉਣੇ ਆਂਗੇ, ਆਹ ਵਾਲੀ ਸਿਲਾਈ ਲਾਉਣੇ ਆ ਤੇ ਆਹ ਵਾਲੀ, ਉਦੋਂ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਵੀ ਇਹਨੂੰ ਖਿੱਚਣੀ ਪੈਂਦੀ, ਬਾਂਹ ਘੁੰਮਦੀ ਨਹੀਂ ਹੈਗੀ। ਦੂਸਰੀ ਗੱਲ ਆ, ਜਦੋਂ ਆਪਾਂ ਬਾਂਹ ਨੂੰ ਅਟੈਚ ਕਰਦੇ ਆ, ਕਦੇ ਵੀ ਆਪਣੀ ਬਾਂਹ ਦਾ ਕੱਪੜਾ ਨਾ ਵਧੇ ਘਟੇ ਤੇ ਨਾ ਹੀ ਕਮੀਜ਼ ਦਾ ਕੱਪੜਾ ਵਧੇ ਘਟੇ। ਦੇਖੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।